ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਭਰਾਵਾਂ ਨੂੰ। ਵੀਰ ਜੀ, ਆਪਣਾ ਤਿੰਨ ਸਿਲੰਡਰ ਸੋਨਾਲੀਕਾ ਹੈ। ਆਪਾਂ ਇਹਦਾ ਬਲਾਕ ਚੇਂਜ ਕਰਨ ਲੱਗੇ ਆ ਜੀ। ਇਹ ਆਪਾਂ ਪਾਵਰ ਸਟੀਅਰਿੰਗ ਕੀਤਾ ਇਹ, ਪਰ ਨਾ ਪੰਪ ਤੋਂ ਬਿਨਾਂ ਗੱਲ ਜੀ ਨਹੀਂ ਬਣਦੀ, ਨਜ਼ਾਰਾ ਜਿਹਾ ਨਹੀਂ ਆਉਂਦਾ ਗਾ। ਮਗਰਲੇ ਹਿੱਸੇ ਨਾਲ ਹੀ ਜੋੜਿਆ ਇਹ। ਆਹ ਇਹਦਾ ਸਮਾਨ ਹੈ, 110 ਦੀ ਕਰੈਂਕ ਹੈ ਤੇ ਆਹ ਕੇਮ ਕੂਮ ਟਾਈਮ ਕਵਰ ਹੋ ਗਿਆ। ਆਹ ਟਾਈਮ ਪਲੇਟ ਦੇ ਇੱਥੇ ਪੰਪ ਲੱਗਦਾ ਲਿਫਟ ਵਾਲਾ। ਹੁਣ ਆਪਾਂ ਦੂਸਰਾ ਲਿਆਵਾਂਗੇ ਬਲਾਕ, ਜਿੰਦੇ ਇੱਕ ਇੱਧਰ ਲੱਗਦਾ ਕੇਮ ਵਾਲੀ ਸਾਈਡ ਤੇ, ਦੋਵੇਂ ਪੰਪ ਲੱਗਦੇ, ਇੱਕ ਪਿਛਲੀ ਸਾਈਡ ਤੇ ਅਗਲੀ ਸਾਈਡ ਤੇ। ਆਪਾਂ ਇੱਧਰ ਬੜੇ ਜੁਗਾੜ ਲਾਏ ਪੰਪਾਂ ਦੇ, ਕਦੀ ਕਿਤੇ ਲਾ, ਕਦੀ ਕਿਤੇ, ਪਰ ਨਾ ਗੱਲ ਬਣੀ ਨਹੀਂ। ਵੱਖਰਾ ਤੇਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਾਵਰ ਸਟੀਅਰਿੰਗ ਦਾ ਆਇਲ ਵੱਖਰਾ, ਤੇ ਇੱਥੇ ਇਹਦੇ ਪੰਪ ਲੱਗ ਜੂ। ਜਿਹੜਾ ਆਪਾਂ ਹੁਣ ਲਿਆਵਾਂਗੇ ਨਾ ਬਲਾਕ, ਉਹਦੇ ਆਹ ਜਗ੍ਹਾ ਤੇ ਲੱਗ ਜੂ ਪੰਪ ਕੇਮ ਦੇ ਨਾਲ। ਟਰੈਕਟਰ ਦਾ ਆਪਣਾ ਵੀ ਵਧੀਆ, ਪਹਿਲਾਂ ਇੰਜਨ ਵਧੀਆ ਸੀ, 105 ਦੇ ਪਿਸਟਨ ਪਾਏ ਸੀ। ਆਹ ਆਪਣਾ ਪੰਪ ਏ ਪਤਲੀ ਕੇਮ ਵਾਲਾ। ਆਹ ਸਾਰਾ ਸਮਾਨ ਖੋਲ੍ਹਿਆ ਪਿਆ ਜੀ ਟਰੈਕਟਰ ਦਾ ਜੀ। 105 ਦੀਆਂ ਸਲੀਵਾਂ, ਕਲੱਚ ਲੁੱਕ ਦਾ ਜੀ, ਐਡ ਆਪਣੀ ਪਤਲੇ ਮੋਟੀਆਂ ਨੇ ਆਇਲ ਵਾਲੇ, ਸੌਰੀ, ਟਰਮ 2 ਵਾਲੇ ਕਲੱਚ ਹੋ ਜਾਏਗੇ ਜੀ। ਆਹ ਆਪਣਾ ਜੈਕ ਏ, ਪਾਵਰ ਸਟੀਅਰਿੰਗ ਕੀਤਾ ਸੀ ਆਪਾਂ। ਮਲੋਟੋਂ ਆਪਾਂ ਲਿਆਂਦਾ ਬਲਾਕ ਮਲੋਟੋਂ। ਇਹਦੇ ਆਹ ਦੂਸਰੀ ਸਾਈਡ ਇੱਧਰ ਡੀਜ਼ਲ ਪੰਪ ਹੋ ਗਿਆ। ਇਹ ਵੀ 105 ਤੇ 118 ਵਾਲਾ ਜੀ। 105 ਦੇ ਪਿਸਟਨ, 118 ਦੀ ਕਰੈਂਕ ਏ। ਆਹ ਇਹਦਾ ਟਾਈਮ ਪਲੇਟ ਲਿਆਂਦੀ ਹੈ ਜੀ, ਦੋਵੇਂ ਪਾਸੇ ਪੰਪ ਲੱਗਦੇ ਇਹਦੇ। ਮੋਟੀ ਕੇਮ ਲਿਆਂਦੀ ਆਪਾਂ ਇਹਦੀ ਵਾਸਤੇ। ਆਹ ਪਾਈਪਾਂ ਪੂਪਾਂ ਆਪਾਂ ਨੂੰ ਸਾਰੀਆਂ ਇਹਦੇ ਨਾਲ ਮਿਲ ਗਈਆਂ। ਫਿਲਟਰ ਦਾ ਦੂਸਰੀ ਸਾਈਡ ਆ ਜਾਣਾ ਨਾ, ਜਿੱਦਾਂ ਤੇਲ ਖਿੱਚਦਾ ਪੰਪ, ਉਹ ਪਾਈਪ ਜਿਹੜੀ ਆਪਾਂ ਲਿਆਂਦੀ। ਤੇ ਆਹ ਕਨੈਕਟਿੰਗ ਰਾਡਾਂ ਆਪਣੀਆਂ ਪਹਿਲੀਆਂ ਹੀ ਨੇ। ਆਹ ਸਮਾਨ ਸਾਰਾ ਪਹਿਲਾਂ ਹੀ। ਆਹ ਪਲੇਟ ਲਿਆਂਦੀ ਆਪਾਂ, ਨਾਲ ਹੀ ਫਿਲਟਰ ਆ ਜਾਂਦਾ। ਤੇ ਆਹ ਆਪਣੀ ਕਰੈਂਕ ਹੋ ਗਈ ਤੇ ਉਹ ਪਾਈਪਾਂ, ਨਿੱਕਾ ਨਿੱਕਾ ਸਮਾਨ ਕਾਫੀ ਲਿਆਂਦਾ ਉਹ ਤਾਂ ਸਾਰਾ ਥੱਲੇ ਪਿਆ ਹੋਇਆ ਇੱਥੇ ਖਿਲਰਿਆ ਖੁਲਰਿਆ। ਕਰੈਂਕ ਦਾ ਬਹੁਤ ਮੰਦਾ ਹਾਲ, ਕਰਾਂਗੇ ਸਫਾਈ ਇਹਦੀ, ਫਿਰ ਦੇਖਦੇ ਕੀ ਬਣਦਾ ਅੱਗੇ, ਫਿਟਿੰਗ ਕਰਦੇ। ਆਹ ਮੋਟੀ ਕੇਮ ਆ ਇੱਕ ਇਹਦੇ ਨਾਲ। 14 ਦੇ ਆਪਾਂ ਨੂੰ ਟਾਇਰ ਪਾਏ ਆ, 13 ਦੇ ਟਾਇਰਾਂ ਵਾਲਾ ਹੈਗਾ। 745 ਹੈ ਜੀ ਹੈਗਾ ਸੋਨਾਲੀਕਾ। 100 ਬੋਰ ਹੁੰਦਾ ਇਹਦਾ ਕੰਪਨੀ ਵੱਲੋਂ, ਆਪਾਂ 105 ਪਾਇਆ ਹੋਇਆ ਪਹਿਲਾਂ ਵੀ। ਹੁਣ ਆਪਾਂ ਇਹਦੀ ਕਰੈਂਕ ਵੀ ਚੇਂਜ ਕਰ ਦੇਣੀ ਵਾ। ਲੈ ਆਂਦੀ, ਧੋ ਧਾ ਕਰਦੇ ਸਾਫ਼ ਕੰਮ।
ਆਹ ਇਹਦਾ ਸਮਾਨ ਕਰੈਂਕ ਆਪਾਂ ਕਰਤੀ ਮਿੱਤਰੋ ਫਿੱਟ ਇਹਦੀ। ਆਹ ਲਿਫਟ ਪੰਪ ਨਵਾਂ ਜਿਹੜਾ ਲੱਗਣਾ ਹੁਣ 105 ਦੇ, ਪਿਸਟਨ ਸਲੀਵਾਂ ਨਵੀਆਂ, ਰਿੰਗ ਨਵੇਂ। ਤੇ ਆਹ ਇਹਦਾ ਲਿਫਟ ਪੰਪ, ਪਿਸਟਨ ਦੀਆਂ ਸੀਲਾਂ ਸੂਲਾਂ ਇਹਦੀਆਂ ਹੋ ਗਈ, ਕਨੈਕਟਿੰਗ ਰਾਡਾਂ, ਇਹ ਪਹਿਲਾਂ ਦੇ ਕੰਮ ਦੇ ਗਈਆਂ ਮਿੱਤਰੋ। 100 110 ਵਾਲੀ ਕਰੈਂਕ ਗੋਡਜ ਦਾ ਸਮਾਨ ਲਿਆਂਦਾ ਆਪਾਂ। ਨਟ ਨੂਟ ਕਰਕੇ ਟਾਈਟ ਤੇ ਲੌਕ ਕਰ ਦਾਂਗੇ ਨਟ ਤੇ, ਫਿਰ ਉੱਪਰੋਂ ਸਮਾਨ ਕਰਦੇ ਫਿੱਟ ਇਹਦੇ ਵਿੱਚ। ਲਓ ਜੀ, ਆ ਗਏ ਹੈੱਡ ਆਪਣੇ। ਹੈੱਡ ਪਹਿਲੇ ਮਾਡਲ ਦੇ ਨੇ, ਆਪਾਂ ਬਦਲਾਂਗੇ ਹੈੱਡ ਵੀ। ਬਰੀਕ ਨੇ, ਉਹਦਾ ਟਰਮ 3 ਵਾਲੇ ਪਾਵਾਂਗੇ, ਇੱਕ ਵੱਡੇ ਵਾਲਾਂ ਵਾਲੇ ਪਾਵਾਂਗੇ। ਇਹ ਵਾਲ ਵੀ ਛੋਟੇ ਨੇ ਤੇ ਨਿਓਇਲਾਂ ਮੋਟੀਆਂ ਨੇ। ਯੂਰੀਆ ਤੇ ਕਾਫੀ ਲਾਉਂਦਾ, ਪਰ ਫਿਰ ਵੀ ਹਵਾ ਦਾ ਫਰਕ ਪੈਂਦਾ ਹੀ ਹੈ। ਇੱਕ ਜੇ ਹੁਣ ਪਲੰਜਰ ਵੱਡੇ ਪਾਈ ਤੇ ਇਹਦੀਆਂ ਨਿਓਇਲਾਂ ਛੋਟੀਆਂ, ਅੱਗੋਂ ਸੈਟਿੰਗ ਨਹੀਂ ਪੈਂਦੀ। ਇਸ ਕਰਕੇ ਆਪਾਂ ਨਾ ਇਹਦੇ ਹੈੱਡ ਵੀ ਚੇਂਜ ਕਰਾਂਗੇ, ਵੱਡੇ ਵਾਲਾਂ ਵਾਲੇ ਪਾਵਾਂਗੇ। ਤੇ ਆਪਾਂ ਕੰਮ ਮਿੱਤਰੋ ਆਪ ਹੀ ਕਰ ਲਈਦਾ ਮਾੜਾ ਮੋਟਾ। ਆਹ ਆਪਾਂ ਪੰਪ ਦੇ ਲਾਰ ਦਿੱਤਾ, ਪਰ ਇਹ ਵੈਸੇ ਹੀ ਕੱਸਿਆ, ਇਹ ਚਾਲੂ ਨਹੀਂ ਗਾ। ਇਹ ਪਤਲੀ ਕੇਮ ਵਾਲਾ, ਇਹ ਕੇਮ ਦੀ ਫਿਟਿੰਗ ਨਹੀਂ ਹੁੰਦੀ। ਪਾਈਪਾਂ ਪੂਪਾਂ ਆਪਾਂ ਲਾਤੀਆਂ ਨੇ, ਕਈ ਰਹਿੰਦੀਆਂ ਜੇ ਮੇਨ ਵੱਡੀਆਂ। ਨਿੱਕਾ ਨਿੱਕਾ ਕੰਮ ਉਂਝ ਰਹਿੰਦਾ ਜੇ, ਬਸ ਸਟਾਰਟ ਤਾਂ ਨਹੀਂ ਹੋਣਾ ਜਿੰਨਾ ਚਿਰ ਪੰਪ ਦਾ ਨਾ ਕੋਈ ਹੱਲ ਹੋਇਆ। ਦੇਖਦੇ ਪੰਪ ਕਿਤੋਂ ਹੋਰ ਲਿਆਉਣੇ ਆ ਕਿ ਇਹਦੇ 'ਚ ਕੇਮ ਪਾਉਣੇ ਆ। ਆਹ ਇਹਦੇ ਆਪਾਂ ਬਦਲੇ ਸੀ ਅੱਗੇ ਜੈਕ ਜੇ ਸਾਈਡਾਂ ਵਾਲੇ, ਡਿਸਟਰੀਬਿਊਟਰ ਵੀ ਆਪਾਂ ਲਾਇਆ ਹੋਇਆ ਪਹਿਲਾਂ। ਆਹ ਵੀ ਆਪਾਂ ਪਾਈ ਨਵੀਂ ਥੋੜ੍ਹੇ ਦਿਨ ਪਹਿਲਾਂ ਹੀ। ਰੇਸ ਰੂਸ ਆਪਣੇ ਲੱਗੀ ਹੋਈ। ਆਹ ਪਾਈਪਾਂ ਰਹਿੰਦੀਆਂ ਜੇ ਬਗਲੈਲ ਫਿਲਟਰ ਦੀਆਂ, ਪੰਪ ਵਾਲੀਆਂ, ਲਿਫਟ ਪੰਪ ਦੀਆਂ, ਸਟੀਅਰਿੰਗ ਪੰਪ ਦੀ ਆਪਾਂ ਨੂੰ ਮਿਲ ਗਈ ਪਟਿਆਲਿਓ ਰੀਜਨਲ ਹੀ।